ਜੀ, ਮਹਿਕਮੇ ਨੂੰ ਮਿਲੇ ਅੱਜ, ਆਪਣਾ ਹੈਲਥ ਡਿਪਾਰਟਮੈਂਟ ਤੋਂ ਵੀ ਆਏ ਜੀ ਤੇ ਹੋਰ ਪਹਿਲੇ ਦੂਜੇ ਕਮੇਟੀ ਤੋਂ ਵੀ ਆਏ, ਕੋਈ ਹੈ ਨਹੀਂ ਸੁਣਵਾਈ। ਰੋਡ ਤੋਂ ਨਹੀਂ ਨਿਕਲ ਹੁੰਦਾ ਸ਼ਾਮ ਨੂੰ, ਕੋਈ ਬਾਹਰ ਕਿਤੇ ਐਮਰਜੈਂਸੀ ਜਾਣਾ ਪੈ ਜਾਵੇ, ਰੋਡ ਤੇ ਦੋਨੋਂ ਪਾਸੇ ਦੁਕਾਨਾਂ ਲੱਗੀਆਂ, ਬਾਜ਼ਾਰ ਕੋਈ ਹੈ ਨਹੀਂ।
ਸਾਡਾ ਨੌਜਵਾਨ ਕੁਸ਼ਤੀ ਦੰਗਲ ਕਲੱਬ ਹੈ, ਪਿੰਡ ਮਟੌਰ, ਸੈਕਟਰ 70। ਅਸੀਂ ਜਿੱਥੇ ਲੋਕਾਂ ਨੂੰ ਸੇਧ ਦਿੰਦੇ ਹਾਂ, ਖੇਡਣ ਵੱਲ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਿੰਦੇ ਹਾਂ, ਇੱਥੇ ਧਿਆਨ ਪ੍ਰਸ਼ਾਸਨ ਦਾ ਇਸ ਮੰਡੀ ਕੰਨੀ ਵੀ ਦਿਵਾਉਣਾ। ਸ਼ਰੇਆਮ ਗੰਦ ਦੇ ਵਿੱਚ ਡਸਟਬਿਨ 'ਚ ਮੰਡੀ ਲੱਗੀ ਆ, ਤੁਹਾਡੇ ਸਾਹਮਣੇ ਆ। ਤੇ ਬਾਹਰ ਉਰੇ ਹੁਣ ਖਾਣ ਪੀਣ ਦੀਆਂ ਚੀਜ਼ਾਂ ਆ, ਕਿਸੇ ਬੰਦੇ ਕੋਲ ਉਰੇ ਮੰਡੀ ਨੂੰ, ਉਰੇ ਮੰਡੀ ਦੇ ਸਫਾਈ ਕਰਨ ਦਾ ਕਿਹਦੇ ਕੋਲ ਚੀਜ਼ਾਂ। ਲੋਕ ਹੁਣ ਜੇ ਐਟਮ ਬੰਬ ਫਟੂਗਾ, ਸਾਰੇ ਪਿੰਡ ਵਾਸਤੇ, ਸਾਰੇ ਸ਼ਹਿਰ ਵਾਸਤੇ ਫਟੂ। ਕੋਈ ਮਲੇਰੀਆ ਬਿਮਾਰੀ ਫੈਲ ਗਈ, ਕੋਈ ਹੈਜ਼ਾ ਹੋ ਗਿਆ, ਉਹ ਤਾਂ ਸਾਰੇ ਗਰਾਊਂਡ ਨੂੰ ਹੀ ਹੋਣਾ, ਸਾਰੇ ਇਲਾਕੇ 'ਚ ਫੈਲਣਾ। ਤੇ ਇਹਦਾ ਜ਼ਿੰਮੇਵਾਰ ਕੌਣ ਹੈ?
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਾਡਾ ਨੌਜਵਾਨ ਕੁਸ਼ਤੀ ਦੰਗਲ ਕਲੱਬ ਹੈ, ਪਿੰਡ ਮਟੌਰ, ਸੈਕਟਰ 70। ਅਸੀਂ ਜਿੱਥੇ ਲੋਕਾਂ ਨੂੰ ਸੇਧ ਦਿੰਦੇ ਹਾਂ, ਖੇਡਣ ਵੱਲ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਿੰਦੇ ਹਾਂ, ਇੱਥੇ ਧਿਆਨ ਪ੍ਰਸ਼ਾਸਨ ਦਾ ਇਸ ਮੰਡੀ ਕੰਨੀ ਵੀ ਦਿਵਾਉਣਾ ਚਾਹੁੰਦੇ ਹਾਂ। ਹੁਣ ਦੀਵਾਲੀ ਆ ਗਈ, ਕੋਈ ਸੀਜ਼ਨ ਨੇੜੇ ਆਊਗਾ, 2-4 ਮਹੀਨਿਆਂ ਨੂੰ ਛਾਪੇ ਵੱਜਣੇ ਸ਼ੁਰੂ ਹੋ ਜਾਣੇ ਦੁਕਾਨਾਂ ਦੇ ਵੱਡੀਆਂ ਤੇ, ਕਿ ਇਹਨਾਂ ਨੇ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ। ਆਹ ਉਰੇ ਸ਼ਰੇਆਮ ਗੰਦ ਦੇ ਵਿੱਚ ਡਸਟਬਿਨ 'ਚ ਮੰਡੀ ਲੱਗੀ ਆ, ਤੁਹਾਡੇ ਸਾਹਮਣੇ ਆ। ਤੇ ਬਾਹਰ ਉਰੇ ਹੁਣ ਖਾਣ ਪੀਣ ਦੀਆਂ ਚੀਜ਼ਾਂ ਆ, ਕਿਸੇ ਬੰਦੇ ਕੋਲ ਉਰੇ ਮੰਡੀ ਨੂੰ, ਉਰੇ ਮੰਡੀ ਦੇ ਸਫਾਈ ਕਰਨ ਦਾ ਕਿਹਦੇ ਕੋਲ ਜ਼ਿੰਮਾ ਹੈ? ਕਿਹੜੇ ਅਫਸਰ ਦੀ ਜ਼ਿੰਮੇਵਾਰੀ ਹੈ? ਕਿਹੜਾ ਠੇਕੇਦਾਰ ਹੈ? ਪਰ ਸਾਨੂੰ ਉਰੇ ਕੋਈ ਆਈ ਗਈ ਨਹੀਂ ਦੇ ਰਿਹਾ ਤੇ ਲੋਕ ਬਹੁਤ ਤੰਗ ਨੇ ਜੀ, ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਤੁਹਾਡੇ ਸਾਹਮਣੇ ਆ ਜੀ ਆਹ ਖਾਣ ਪੀਣ ਦੀਆਂ ਚੀਜ਼ਾਂ। ਲੋਕ ਹੁਣ ਜੇ ਐਟਮ ਬੰਬ ਫਟੂਗਾ, ਸਾਰੇ ਪਿੰਡ ਵਾਸਤੇ, ਸਾਰੇ ਸ਼ਹਿਰ ਵਾਸਤੇ ਫਟੂ। ਕੋਈ ਮਲੇਰੀਆ ਬਿਮਾਰੀ ਫੈਲ ਗਈ, ਕੋਈ ਹੈਜ਼ਾ ਹੋ ਗਿਆ, ਉਹ ਤਾਂ ਸਾਰੇ ਗਰਾਊਂਡ ਨੂੰ ਹੀ ਹੋਣਾ, ਸਾਰੇ ਇਲਾਕੇ 'ਚ ਫੈਲਣਾ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜੋ ਜ਼ਿੰਮੇਵਾਰ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਿਲਕੁਲ ਡਰ ਹੈ ਜੀ, ਸਾਰੇ ਤੁਹਾਡੇ ਸਾਹਮਣੇ ਹੈ ਜੀ, ਕੋਈ ਬਿਨਾਂ ਨੱਕ ਢਕੇ ਜਾ ਰਿਹਾ ਜੀ ਮੰਡੀ ਦੇ ਵਿੱਚ। ਇਹ ਮੰਡੀ ਸਾਫ਼ ਸੁਥਰੀ ਥਾਂ ਤੇ ਹੋਣੀ ਚਾਹੀਦੀ ਹੈ, ਠੀਕ ਹੈ। ਅੱਵਲ ਤਾਂ ਉਰੋਂ ਦੀ ਹਟਣੀ ਓ ਚਾਹੀਦੀ ਹੈ ਜੀ। ਆਹ ਡਸਟਬਿਨ 'ਚ ਮੰਡੀ ਲੱਗੀ ਹੋਈ ਹੈ। ਸਾਡੀ ਤਾਂ ਆਹੀ ਮੰਗ ਹੈ ਜੀ, ਉਰੋਂ ਦੀ ਮੰਡੀ ਹਟਾ ਕੇ ਕਿਸੇ ਸਾਫ਼ ਜਗ੍ਹਾ ਤੇ ਲਾਈ ਜਾਵੇ।
ਅੱਜ ਆਪਣਾ ਹੈਲਥ ਡਿਪਾਰਟਮੈਂਟ ਤੋਂ ਵੀ ਆਏ ਜੀ ਤੇ ਹੋਰ ਪਹਿਲੇ ਦੂਜੇ ਕਮੇਟੀ ਤੋਂ ਵੀ ਆਏ, ਕੋਈ ਹੈ ਨਹੀਂ ਸੁਣਵਾਈ, ਕੋਈ ਗੱਲ, ਕੋਈ ਮੋਹਤਬਰ ਬੰਦਾ ਕੋਈ ਨਹੀਂ, ਨਾ ਪਿੰਡ ਦਾ ਆ ਰਿਹਾ। ਜਿਹੜੇ ਪਿੰਡ ਦੇ ਨੁਮਾਇੰਦੇ ਚੁਣੇ ਹੋਏ, ਉਹਨਾਂ ਨਾਲ ਵੀ ਗੱਲ ਕਰਦੇ, ਕੋਈ ਕੰਨਾ ਖੜਕਾ ਕੇ ਲੰਘ ਜਾਂਦਾ। ਸਾਨੂੰ ਨਹੀਂ ਪਤਾ ਵੀ ਇਹਦਾ ਕਿਹਨੂੰ ਪਤਾ ਹੋਏਗਾ ਜੀ, ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸਫਾਈ ਦਾ ਇੰਨਾ ਮਾੜਾ ਹਾਲ। ਤੁਸੀਂ ਆ ਕੇ ਦੇਖ ਲਓ ਵੀ ਇੱਥੇ ਕਿੰਨਾ ਗੰਦਗੀ ਪਈ ਹੈ। ਆਹ ਰੋਡ ਤੋਂ ਨਹੀਂ ਨਿਕਲ ਹੁੰਦਾ ਸ਼ਾਮ ਨੂੰ, ਕੋਈ ਬਾਹਰ ਕਿਤੇ ਐਮਰਜੈਂਸੀ ਜਾਣਾ ਪੈ ਜਾਵੇ, ਰੋਡ ਤੇ ਦੋਨੋਂ ਪਾਸੇ ਦੁਕਾਨਾਂ ਲੱਗੀਆਂ, ਬਾਜ਼ਾਰ ਕੋਈ ਹੈ ਨਹੀਂ।
ਕੋਈ।
ਸਰ, ਨਾਲ ਹੀ ਮਟੌਰ ਪਿੰਡ ਹੈ, ਇੱਥੇ ਵੀ ਲੋਕ ਰਹਿੰਦੇ ਆ, ਬੱਚੇ ਵੀ ਰਹਿੰਦੇ ਆ, ਤੇ ਇਹਦਾ ਅਸਰ ਬੱਚਿਆਂ ਤੇ ਵੀ ਪੈਂਦਾ ਗੰਦਗੀ?
ਬੱਚਿਆਂ ਦੇ ਪੈਂਦਾ ਜੀ। ਆਹ ਦੇਖੋ, ਖਾਣ ਪੀਣ ਵਾਲੀਆਂ ਚੀਜ਼ਾਂ ਵਿਕ ਰਹੀਆਂ ਸਰੇਆਮ, ਮੱਖੀਆਂ ਫਿਰ ਰਹੀਆਂ, ਬੁਰੇ ਹਾਲ ਨੇ ਇੱਥੇ। ਗੰਦਗੀ ਤਾਂ ਮੁਸ਼ਕ ਮੂੰਹ ਢੱਕ ਕੇ ਨਿਕਲਦੇ ਮੰਡੀ ਦੇ ਵਿੱਚ। ਇਹਦਾ ਹੈ ਨਹੀਂ ਕੋਈ ਹੱਲ, ਹੈ ਨਹੀਂ ਕੋਈ, ਕਿਹਨੂੰ ਕਹੀਏ ਜੀ, ਕੋਈ ਸੁਣਦਾ ਨਹੀਂ। ਕੋਈ ਕਾਰਵਾਈ ਕਰੇ, ਅਸੀਂ ਤਾਂ ਨਾਲ ਹੈ, ਤੁਰ ਜਿੱਥੇ ਕਹੇ ਤਾਂ ਜਾਣ ਨੂੰ ਤਿਆਰ ਹਾਂ ਜੀ ਅਸੀਂ ਨਾਲ।
ਜੇ ਨਗਰ ਨਿਗਮ ਜਾਂ ਪ੍ਰਸ਼ਾਸਨ ਨਾ ਨਹੀਂ ਕਰਦਾ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊ?
ਅਗਲਾ ਕਰਾਂਗੇ ਜੀ, ਫਿਰ ਅੱਗੇ ਦੇਖਾਂਗੇ।
ਧਰਨਾ ਵੀ ਲਾਵਾਂਗੇ ਜੀ। ਇਹ ਜਿਹੜਾ ਗੁੰਗਾ ਤੇ ਅੰਨਾ ਪ੍ਰਸ਼ਾਸਨ ਆ, ਉਹਨੂੰ ਜਗਾਵਾਂਗੇ, ਫਿਰ ਆਪਣੀ ਆਵਾਜ਼ ਬੁਲੰਦ ਕਰਾਂਗੇ, ਸੜਕਾਂ ਘੇਰਾਂਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।